ਜਤਨ ਬਹੁਤ ਮੈ ਕਰਿ ਰਹਿਓ, ਮਿਟਿਓ ਨ ਮਨ ਕੋ ਮਾਨ। ਹੇ ਪਰਮੇਸ਼ਰ, ਮੈਂ ਬਹੁਤ ਬੜੇ ਯਤਨ ਉਪਾਵ ਕਰ ਰਹਿਓ, ਕਰ ਰਿਹਾ ਹਾਂ, ਪਰੰਤੂ ਮੇਰੇ ਮਨ ਹਿਰਦੇ ਕੋ ਦਾ ਮਾਨ ਹੰਕਾਰ ਨਾ ਨਹੀਂ ਮਿਟਿਓ ਮਿਟਿਆ। ਹੰਕਾਰ ਨੂੰ ਮੇਟਣ ਵਾਸਤੇ ਮੈਂ ਤੀਰਥਾਂ ਤੇ ਗਿਆ, ਵਰਤ ਆਦਿਕ ਰੱਖੇ, ਫਿਰ ਵੀ ਮੇਰੇ ਮਨ ਦਾ ਹੰਕਾਰ ਦੂਰ ਨਹੀਂ ਹੋਇਆ, ਮਿਟਿਆ ਨਹੀਂ ਹੈ। ਅਨੇਕ ਤੀਰਥ ਜੇ ਜਤਨ ਕਰੈ, ਤਾ ਅੰਤਰ ਕੀ ਹਉਮੈ ਕਦੇ ਨ ਜਾਏ। ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਸਤਿਗੁਰੂ ਸਾਹਿਬ ਜੀ ਮਹਾਰਾਜ ਕਥਨ ਕਰਦੇ ਹਨ, ਮੈਂ ਮਨ ਦੇ ਹੰਕਾਰ ਕਰਕੇ ਦੁਰਮਤ ਖੋਟੀ ਮੱਤ ਦੇ ਸਿਉ ਨਾਲ ਫਦਿਓ ਫਸ ਗਿਆ ਹਾਂ। ਇਸ ਲਈ ਹੇ ਭਗਵਾਨ ਵਾਹਿਗੁਰੂ ਜੀਓ, ਆਪ ਜੀ ਕਿਰਪਾ ਕਰਕੇ ਮੈਨੂੰ ਹੰਕਾਰ ਆਦਿ ਵਿਕਾਰਾਂ ਤੇ ਸੰਸਾਰਿਕ ਰੁਝੇਵਿਆਂ ਵੱਲੋਂ ਰਾਖ ਰੱਖ ਲੈਣਾ ਕਰੋ।